ਚੱਲ ਹੁਣ ਮੰਮੀ ਮੰਨ ਜਾਣ ਨਾ ਤੇ ਸਗੋਂ ਚੰਗਾ ਹੀ ਆ। ਵਾਵਾ ਭਾਜੀ ਨਾਲ ਭੈਣਾਂ ਭੈਣਾਂ ਮਿਲਣ ਦੀ, ਉਦਾਂ ਕਿੱਥੇ ਆਇਆ ਜਾਇਆ ਜਾਂਦਾ ਵਾ।
ਬੈਠੇ ਮੰਮੀ ਧੁੱਪ ਸੇਕਣ ਡਏ ਹੋ?
ਹਾਂ ਬੈਠੇ ਆ, ਮੈਂ ਹੁਣ ਧੁੱਪ ਨਿਕਲੀ ਸੀ ਤੇ ਮੈਂ ਕਿਹਾ ਚੱਲ ਬਾਹਰ ਬਹਿ ਜਾਂਦੇ ਆ।
ਚੱਲ ਵਧੀਆ ਕੀਤਾ ਜੇ ਤੇ।
ਤੇਰੇ ਵਾਂਗ ਥੋੜਾ ਵੀ ਅੰਦਰ ਹੀ ਬਹਿ ਰਹਿਣਾ ਕੰਬਲ ਲੈ ਕੇ, ਜਦ ਧੁੱਪ ਨਿਕਲੀ ਹੋਏ ਬੰਦਾ ਬਾਹਰ ਵੀ ਬਹਿੰਦਾ ਦੋ ਘੜੀਆਂ।
ਮੰਮੀ ਅੱਜ ਸਵੇਰੇ ਸਵਖਤੇ ਉੱਠ ਪਿਆ ਹਾਂ ਤੇ ਠੰਡ ਜੀ ਬੜੀ ਲੱਗਣ ਦੀ, ਤੇ ਮੈਂ ਕਿਹਾ ਵੀ ਕੀ ਕਰਨਾ ਬਾਹਰ, ਕੰਮ ਤੇ ਹੈ ਨੀਗਾ ਕੋਈ ਵੀ, ਤੇ ਮੈਂ ਦਸ ਮਿੰਟ ਉੱਥੇ ਬਹਿ ਗਿਆ।
ਆ ਤੇ ਬਾਹਰ ਵੇਖਾਂ ਨਿਕਲ ਕੇ ਝੱਟ ਧੁੱਪ ਲੱਗ ਜਾਂਦੀ ਤੇ ਐਂ ਜੋ ਪਰਸੇ ਆ ਜਾਂਦਾ ਸਰੀਰ ਨੂੰ, ਬਾਹਰ ਦੀ ਧੁੱਪ ਸਗੋਂ ਚੰਗੀ ਹੈ।
ਇਹ ਤਾਂ ਗੱਲ ਤੁਹਾਡੀ ਸਹੀ ਹੈ ਬਿਲਕੁਲ।
ਹਾਂ, ਨਾਲੇ ਸਿਆਲ ਦੇ ਦਿਨ ਨੇ, ਤੈਨੂੰ ਪਤਾ ਹੀ ਹੈ ਪੁੱਤ, ਧੁੱਪ ਲੱਗੇ ਤਾਂ ਆਖੀਦਾ ਸ਼ੁਕਰ ਹੈ ਕਿਤੇ।
ਸਹੀ ਆ।
ਹਾਂ।
ਤੇ ਮੈਂ ਕਿਹਾ ਨਵਦੀਪ ਡਈ ਸੀ ਕਹਿਣ ਵੀ ਪਿੰਡ ਜਾਣਾ, ਤੇ ਮੈਂ ਛੱਡਣਾ ਵਾ ਉਹਨੂੰ।
ਕਿਉਂ, ਕੀ ਗੱਲ, ਉੱਥੋਂ ਕੋਈ ਵਿਆਹ ਧਰਿਆ ਵਾ?
ਉਹ ਮੰਮੀ ਵਿਆਹ ਤੇ ਨੀ ਧਰਿਆ, ਉਹਦੇ ਆਈਆਂ ਚਾਚੇ ਤਾਇਆਂ ਦੀਆਂ ਕੁੜੀਆਂ, ਨਿਆਣਿਆਂ ਨੂੰ ਪਈਆਂ ਛੁੱਟੀਆਂ, ਤੇ ਉਹ ਫੋਨ ਫਾਨ ਕਰਨ ਡਈਆਂ ਵੀ ਤੂੰ ਵੀ ਆ ਜਾ, ਚੱਲ ਹੁੰਦਾ ਹੀ ਹੈ ਵੀ ਇਕੱਠੀਆਂ ਹੋਈਏ, ਉਦਾਂ ਕਿੱਥੇ ਜਾਇਆ ਜਾਣ ਡਿਆ ਮੰਮੀ।
ਅੱਛਾ। ਹੂੰ।
ਤੇ
ਤੂੰ ਇਹੋ ਜਿਹੀਆਂ ਗੱਲਾਂ ਨਾ ਮੈਨੂੰ ਸੁਣਾ, ਆਹ ਨੀ ਕਿਤੇ ਵੀ ਜਾਣਾ ਹੈਗਾ, ਚੁੱਪ ਕਰ ਤੇ ਘਰੇ ਰਹਿਣ ਦੇ ਉਹਨੂੰ।
ਕਿਉਂ ਮੰਮੀ? ਲੱਕੀ ਗੱਲ ਮੰਮੀ, ਐਵੇਂ ਏਦਾਂ ਨਾ ਕਰਿਆ ਕਰੋ।
ਕਿਉਂ, ਕੀ ਗੱਲ? ਉਹ ਤੇ ਕਦੀ ਆਏ ਨੀ ਮਿਲਣੇ ਨੂੰ, ਇਹਦਾ ਬੜਾ ਦਿਲ ਉਧਰਿਆ ਵਾ।
ਮੰਮੀ ਤੁਸੀਂ ਵੀ ਕਮਾਲ ਕਰਦੇ ਹੋ, ਫਿਰ ਕੀ ਹੋ ਗਿਆ ਜੇ ਨਹੀਂ ਆਉਂਦੇ ਤੇ?
ਹਾਂ,
ਅਗਲੇ ਕੰਮਕਾਰ ਵਾਲੇ ਬੰਦੇ ਨੇ, ਸੌ ਕੰਮ ਹੁੰਦੇ ਨੇ, ਇਹ ਥੋੜਾ ਵੀ ਅਗਲੇ ਕੋਲ ਨਹੀਂ ਆਇਆ ਜਾਂਦਾ ਤੇ ਅਸੀਂ ਵੀ ਨਹੀਂ ਜਾਣਾ।
ਤੂੰ ਇਹੋ ਜਿਹੀਆਂ ਸਪੋਰਟਾਂ ਨਾ ਲਿਆ ਕਰ, ਸਾਰੇ ਦੁਨੀਆ ਹੀ ਕੰਮ ਕਰਦੀ ਹੈ ਕਿ ਉਹ ਚਰਜ ਨਹੀਂ ਕਰਦੇ ਹੈਗੇ। ਜਦੋਂ ਧੀ ਵਿਆਹੀ ਹੈ ਨਾ, ਮਗਰ ਕਿਤੇ ਬਾਤ ਵੀ ਲਈਦੀ ਹੈ, ਇਹ ਥੋੜਾ ਵੀ ਘਰੋਂ ਕੱਢ ਦਈਏ ਤੇ ਚੇਤਾ ਹੀ ਭੁਲਾ ਦੇਈਦਾ ਵਾ।
ਉਹ ਮੰਮੀ ਆਏ ਤੇ ਸਹੀ ਸੀ ਇੱਕ ਵਾਰੀ, ਹਜੇ ਵਿਆਹ ਨੂੰ ਕਿੰਨਾ ਕੁ ਚਿਰ ਹੋਇਆ ਏ, ਸਿਆਲੀ ਦਿਨ ਨੇ, ਨਹੀਂ ਨਿਕਲਿਆ ਜਾਂਦਾ।
ਬਹੁਤੀਆਂ ਗੱਲਾਂ ਨਾ ਸੁਣਾ ਮੈਨੂੰ, ਮੈਂ ਨੀ ਕਿਤੇ ਵੀ ਜਾਣ ਦੇਣਾ, ਇੱਥੇ ਵੀ ਪ੍ਰਾਹੁਣੇ ਆਉਣੇ ਨੇ।
ਪ੍ਰਾਹੁਣੇ ਆਉਣੇ ਨੇ? ਉਹ ਕਿਹੜੇ ਪ੍ਰਾਹੁਣੇ ਆਉਣੇ ਆ?
ਜਦੋਂ ਆਉਣਗੇ ਨਾ ਤੈਨੂੰ ਵੀ ਲੱਗ ਜਾਏਗਾ ਪਤਾ। ਤੂੰ ਗੇਤਰਾ ਪੁੱਛ ਕੇ ਕੀ ਕਰਨਾ ਵਾ, ਤੇ ਨਾਲੇ ਇਹ ਆ ਵੀ ਮੇਰੇ ਕੋਲ ਕੰਮ ਹੋਣਾ ਵਾ, ਤੈਨੂੰ ਪਤਾ ਹੀ ਹੈ।
ਮੰਮੀ ਜਿੱਦਣ ਪ੍ਰਾਹੁਣੇ ਆਉਣਗੇ ਇਹਨੂੰ ਲੈ ਆਵਾਂਗੇ, ਫਿਰ ਕੀ ਏ, ਇਹਨੇ ਕਿਹੜਾ ਉੱਥੇ ਬਹਿ ਰਹਿਣਾ ਏ, ਨਾਲੇ ਆਂਦੀ ਵੀ ਦੋ ਕੁ ਦਿਨ ਰਵਾਂਗੀ ਫਿਰ ਆ ਜਾਂਗੀ।
ਨਹੀਂ, ਮੈਂ ਦੋ ਦਿਨ ਵੀ ਨੀ ਘਲਾਉਣਾ ਹੈਗਾ, ਜਿੰਨਾ ਚਿਰ ਉਹ ਨਾ ਨਾ ਆਉਣਗੇ ਮੈਂ ਨੀ ਘਲਾਉਣਾ। ਮੈਨੂੰ ਇਹੋ ਜਿਹੀਆਂ ਗੱਲਾਂ ਨਾ ਸੁਣਾ ਤੂੰ।
ਮੰਮੀ ਆਪ ਤੁਸੀਂ ਮਹੀਨਾ ਵੀ ਨਹੀਂ ਕੱਢਦੇ ਤੇ ਤੁਰ ਪੈਂਦੇ ਹੋ। ਜੇ ਇਹ
ਤੇ ਮੇਰੀਆਂ ਗੱਲਾਂ ਤੇ ਤੂੰ ਆਉਣਾ ਵਾ, ਮੈਂ ਕਦੋਂ ਦੀ ਵਿਆਹੀ ਆ, ਚਾਲੀ ਪੰਤਾਲੀ ਸਾਲ ਹੋ ਗਏ ਨੇ, ਮੇਰੀ ਰੀਸ ਹੈ ਉਹਨੂੰ।
ਜੇ ਇਹ ਜੇ ਏਦਾਂ ਕਰਨਾ ਨਾ ਮੈਂ ਤੁਹਾਡੇ ਨਾਲ ਜਾਇਆ ਨਹੀਂ ਕਰਨਾ ਫਿਰ। ਆਹੋ ਆਪ ਤੁਸੀਂ ਮੰਨਦੇ ਹੈ ਨਹੀਂ, ਤੁਹਾਡੀਆਂ ਸਾਰੀਆਂ ਮੰਨਦੇ ਆ। ਆਪ ਤੁਸੀਂ ਆਂਦੇ ਵੀ ਜੋ ਮੈਂ ਕਹਿਤਾ ਬਸ ਉਹੀ ਹੋਵੇ।
ਠੀਕ ਹੈ,
ਤੇ
ਤੂੰ ਮੇਰੀਆਂ ਪਿਛਲੀਆਂ ਪੁਰਾਣੀਆਂ ਗੱਲਾਂ ਨੂੰ ਲੈ ਕੇ ਜਾ। ਹਾਂ, ਮੈਂ ਕਦੋਂ ਦੀ ਵਿਆਹੀ ਆ ਤੇ ਉਹ ਜੇ ਕੱਲ ਵਿਆਹੀ ਆ, ਉਹਨਾਂ ਦਾ ਫਰਜ਼ ਨਹੀਂ ਧੀ ਭੈਣ ਨੂੰ ਮਿਲਣ ਦਾ?
ਮੰਮੀ ਤੁਸੀਂ ਤੇ ਇੱਕੋ ਗੱਲ ਦੇ ਮਗਰ ਪੈ ਜਾਂਦੇ ਹੋ।
ਨਹੀਂ, ਮੈਂ ਨੀ ਘਲਾਉਣਾ ਹੈਗਾ, ਪ੍ਰਾਹੁਣੇ ਆਉਣਾ, ਕੰਮ ਧੰਦਾ ਕਰਨਾ, ਮੇਰੇ ਕੋਲ ਨਹੀਂ ਹੁੰਦਾ ਹੈਗਾ, ਸਿੱਧੀ ਜਿਹੜੀ ਗੱਲ।
ਮੈਂ ਤਾਂ ਛੱਡ ਕੇ ਆਵਾਂਗਾ, ਜੇ ਨਹੀਂ ਮੰਨਣਾ ਤਾਂ ਨਾ ਸਹੀ, ਕਰ ਲਓ ਜੋ ਤੁਸੀਂ ਕਰਨਾ ਫਿਰ।
ਤੇ ਜਾ ਦਫਾ ਹੋ ਫਿਰ, ਮੇਰੇ ਵੱਲ ਆਇਆ ਕੀ ਕਰਨ ਮੈਂ, ਤੂੰ ਜਾ।
ਆਹੋ ਮੈਂ ਤੇ ਆ ਤੁਹਾਨੂੰ ਦੱਸਣ ਤੇ ਚੱਲ
ਨਹੀਂ, ਮੈਂ ਨਹੀਂ ਇਹ ਦੱਸ ਤੇਰੀ ਰਹਿੰਦੀ।
ਚਲੋ ਨਹੀਂ ਤਾਂ ਨਾ ਸਹੀ ਫਿਰ।
ਆਹੋ, ਜਿਹੜੀਆਂ ਸਲਾਹਾਂ ਦਿੰਦਾ ਮੈਨੂੰ ਆਣ ਕੇ, ਉਹਦੇ ਵੱਲ ਦੀ ਬੜੀ ਸਾਈਡ ਲੈਂਦਾ ਵਾ, ਮਾਂ ਵੱਲ ਨਹੀਂ ਵੇਂਦਾ ਵੀ ਹੁੰਦਾ ਕੰਮ ਕਿ ਨਹੀਂ ਹੁੰਦਾ ਇਹਦੇ ਕੋਲ।
ਆਹੋ।
ਦਫਾ ਹੋ ਪਰਾਂ।
ਨਵਦੀਪ,
ਹਾਂਜੀ।
ਤੂੰ ਹੋ ਤਿਆਰ ਤੇ ਚੱਲ ਚੱਲੀਏ, ਛੱਡ ਕੇ ਮੰਮੀ।
ਮੰਨ ਗਏ ਨੀ ਮੰਮੀ?
ਮੰਮੀ ਨਹੀਂ ਉਹ ਮੰਨੇ, ਮੈਂ ਵੀ ਮੈਂ ਛੱਡ ਕੇ ਆਉਣਾ।
ਜੇ ਪਿੰਦਰ ਫਿਰ ਉਹਨਾਂ ਨੇ ਨਹੀਂ ਹਾਂ ਕੀਤੀ ਤੇ ਫਿਰ ਨਹੀਂ ਮੈਂ ਜਾਣਾ ਹੈਗਾ। ਐਵੇਂ ਫਿਰ ਕਾਹਦੇ ਲਈ ਘਰ ਵਿੱਚ ਲੜਾਈ ਪਾਉਣੀ ਆ?
ਏਦਾਂ ਕਿੰਨਾ ਕੁ ਚਿਰ ਕੰਮ ਚੱਲੇਗਾ? ਇੱਕੋ ਗੱਲ ਰਟੀ ਹੈ ਵੀ ਉਹਦੇ ਪੇਕਿਆਂ ਤੋਂ ਨਹੀਂ ਆਉਂਦਾ ਕੋਈ ਇੱਥੇ।
ਆਉਣਾ ਪਿੰਦਰ ਉਹਨਾਂ ਨੇ ਵੀ, ਹੋਈ ਮੇਰੀ ਉਹਨਾਂ ਨਾਲ ਗੱਲ, ਕਹਿੰਦੇ ਛੁੱਟੀਆਂ ਤੋਂ ਬਾਅਦ ਵਿੱਚ ਆਵਾਂਗੇ। ਤੇ ਜੇ ਮੰਮੀ ਨੇ ਮੈਨੂੰ ਨਹੀਂ ਜਾਣ ਦੇਣਾ ਫਿਰ ਹੋ ਸਕਦਾ ਭਾਵੇਂ ਛੁੱਟੀਆਂ 'ਚ ਆ ਜਾਣ ਤੇ ਰੱਖਾਂਗੇ ਦੋ ਚਾਰ ਦਿਨ ਉਹਨਾਂ ਨੂੰ, ਲੱਥ ਜੇਗੀ ਇਹਨਾਂ ਦੀ ਰੀਝ।
ਚੱਲ ਕੋਈ ਨਹੀਂ, ਜਦੋਂ ਉਹ ਵੀ ਆਉਣਗੇ ਠੀਕ ਆ। ਏਦਾਂ ਹੁਣ ਤੂੰ ਨਾ ਜਿੱਦ ਕਰ, ਰਾਤ ਨੂੰ ਛੱਡ ਆਵਾਂ, ਉਹਨਾਂ ਆਖਣਾ ਪਤਾ ਨਹੀਂ ਕੀ ਗੱਲ ਆ, ਕਿਉਂ ਨਹੀਂ ਆਉਂਦੀ।
ਉਹਨਾਂ ਨੇ ਕੁਝ ਨਹੀਂ ਕਹਿਣਾ ਹੈਗਾ, ਉਹਨਾਂ ਨੂੰ ਆਪਣੇ ਹਿਸਾਬ ਨਾਲ ਆਪੇ ਸਮਝਾ ਲੈਣਾ ਵਾ। ਉਹਨਾਂ ਨੂੰ ਕਿਸੇ ਗੱਲ ਦਾ ਕੋਈ ਨਹੀਂ ਪਤਾ ਹੈਗਾ। ਸਾਰੀ ਗੱਲ ਮੈਂ ਆਪਣੇ ਤੇ ਲੈ ਆਉਣੀ, ਤੁਹਾਡੇ ਤੇ ਕੋਈ ਗੱਲ ਨਹੀਂ ਆਉਂਦੀ।
ਵੇਖ ਲੈ ਫਿਰ ਮੁੜ ਕੇ ਇਹ ਨਾ ਹੋਵੇ ਕੱਲ ਨੂੰ ਮੁੜ ਕੇ ਗੱਲ ਗੱਲ ਤੇ ਸੁਣਾਏ ਵੀ ਤੁਸੀਂ ਜਾਣ ਨਹੀਂ ਦਿੱਤਾ।
ਉਹ ਨਹੀਂ ਸੁਣਾਉਂਦੀ ਹੈਗੀ, ਐਸੀ ਗੱਲ ਤੋਂ ਡਰਦੀ ਤੇ ਮੈਂ ਨਹੀਂ ਜਾਣਦੀ ਹੈਗੀ। ਜੇ ਮੈਂ ਇੱਕ ਵਾਰੀ ਚਲ ਗਈ ਨਾ ਤੇ ਮੰਮੀ ਦਾ ਕੀ ਪਤਾ ਮੁੜ ਕੇ ਅਗਲੀ ਮੈਨੂੰ ਭਾਵੇਂ ਘਰ ਨਾ ਵੜਨ ਦੇ। ਤੇ ਮੈਂ ਪਿੱਛੇ ਤੁਹਾਡੀ ਪਤਾ ਕਿੰਨੀ ਇੱਜ਼ਤ ਬਣਾਈ ਆ, ਸਾਰੀ ਮਿੱਟੀ 'ਚ ਮਿਲ ਜਾਣੀ ਮੁੜ ਕੇ।
ਆਹੋ, ਵੜਨ ਨਹੀਂ ਦੇਣਾ ਇੱਥੇ। ਵੇ- ਵੇਖ ਲੈ ਫਿਰ, ਆਪਣੀ ਮਰਜ਼ੀ ਕਰ ਲੈ ਹੁਣ, ਮੁੜ ਕੇ ਗਾਂਹ ਨਾ ਕਹੀਂ ਵੀ ਮੰਨਦੇ ਨਹੀਂ ਮੇਰੀ।
ਹੋਰ ਨਹੀਂ ਕੋਈ ਗੱਲ ਨਹੀਂ, ਮੈਂ ਤਾਂ ਹੀ ਤੇ ਤੁਹਾਨੂੰ ਘਲਾਇਆ ਕਿ ਮੇਰੀ ਮੰਮੀ ਨੇ ਮੰਨਣੀ ਨਹੀਂ ਆ, ਬੜੇ ਜਿੱਦ ਦੇ ਪੱਕੇ ਆ ਵੈਸੇ। ਕਿਸੇ ਤੇ ਤਰਸ ਨਹੀਂ ਆਉਂਦਾ ਹੈਗਾ ਉਹਨਾਂ ਨੂੰ।
ਚੱਲ ਫਿਰ।
ਬਸ ਮੇਰਾ ਵੀ ਦਿਲ ਕਰਦਾ ਹੀ ਆ ਜਾਣ ਨੂੰ, ਹੱਦ ਹੋਈ ਹੈ।
ਭਾਬੀ ਜੀ, ਪਾਣੀ ਲਿਆਵਾਂ ਹੋਰ?
ਨਹੀਂ ਕਵਲ, ਬਸ ਹੁਣ ਕੀ ਕਰਨਾ, ਪਾਣੀ ਧੁੱਖ ਗਿਆ ਵਾ। ਵਾਵਾ ਆਪਾਂ ਨਾ ਧੁੱਪ ਦਾ ਲਾਹ ਲੈ ਲਿਆ ਈ ਤੇ ਧੁੱਖ ਗਿਆ ਵਾ, ਨਹੀਂ ਤੇ ਧੁੰਦਾਂ ਪੈਂਦੀਆਂ ਰਹਿਣਗੀਆਂ, ਫਿਰ ਕਿੱਥੇ ਹੋਣਾ ਸੀ।
ਧੁੰਦਾਂ ਕਰਕੇ ਇਹੋ ਜਿਹੇ ਕੰਮ ਕਿੱਥੋਂ ਹੁੰਦੇ ਨੇ? ਆ ਭਾਬੀ ਤੁਹਾਡੇ ਦੇ ਆਉਣ ਕਰਕੇ ਨਾ ਛੇ ਛੇਤੀ ਵਿਹੜਾ ਧੁੱਪ ਗਿਆ ਵਾ, ਨਹੀਂ ਤਾਂ ਰਹਿ ਜਾਣਾ ਸੀ ਏਦਾਂ ਹੀ।
ਉਹ ਕਿਹੜਾ ਅੱਜ ਨਵਾਂ ਆਉਣ ਲੱਗੀ ਆ ਕਵਲ, ਅੱਗੇ ਵੀ ਆਉਂਦੀ ਆ। ਤੇ ਮੈਂ ਚੱਲ ਜੇ ਡਏ ਆ ਤੇ ਧੋ ਹੀ ਛੱਡਨੇ ਆ, ਰਜਾਈ ਚ ਉੱਠਣ ਨੂੰ ਜੀ ਨਹੀਂ ਕਰਦਾ।
ਤੇ ਹੋਰ ਚਲੋ ਧੁੱਪ ਗਿਆ, ਨਾਲ ਇੱਕ ਵਾਰੀ ਸਫਾਈ ਹੋ ਗਈ, ਨਵਾਂ ਸਾਲ ਵੀ ਆਉਣ ਵਾਲਾ ਵਾ।
ਆ ਇਹ ਤੇ ਹੈ ਵਾ, ਪਰ ਨਿਆਣਿਆਂ ਨੇ ਕਿੱਥੇ ਰਹਿਣ ਦੇਣਾ? ਆ ਜਿਹੜੀਆਂ ਛੁੱਟੀਆਂ ਪੈ ਗਈਆਂ ਨਾ ਰੋਜ਼ ਨੂੰ, ਇਹਨੇ ਤੇ ਟਿਕਣਾ ਹੀ ਨਹੀਂ ਘਰ।
ਚੱਲ ਕੋਈ ਗੱਲ ਨਹੀਂ, ਪਾ ਵੀ ਦੇਣਗੇ ਖਲਾਰਾ ਤਾਂ ਅਸੀਂ ਫੇਰ ਕਰ ਲਾਂਗੇ, ਸਾਨੂੰ ਕੀ ਹੈ।
ਚੱਲ ਉਹ ਤੇ ਗੱਲ ਤੇਰੀ ਠੀਕ ਆ, ਤੇ ਜਾ ਜਾ ਕੇ ਨਾ ਕੋਟੀ ਪਾ ਲਾ, ਠੰਡ ਬੜੀ ਆ।
ਭਾਬੀ, ਮੈਨੂੰ ਗਰਮੀ ਲੱਗਣ ਡਈ ਸੀ, ਮੈਂ ਹਜੇ ਹੁਣੇ ਲਾਈ ਹੈ, ਕੋਈ ਗੱਲ ਨੀ ਮੈਂ ਠਹਿਰ ਕੇ ਪਾ ਲਾਂਗੀ।
ਉਹ ਕਵਲ, ਫੋਨ ਆਉਣ ਡਿਆ, ਵੇਖ ਕਿਹਦਾ ਆਉਣ ਡਿਆ, ਤੇ ਮੈਂ ਨਾ ਮਾਂਜਾ ਤੇ ਬਾਲਟੀ ਚੁੱਕਵਾਂ।
ਭਾਬੀ, ਤੁਸੀਂ ਆ ਰਹਿਣ ਦੋ, ਤੁਸੀਂ ਫੋਨ ਜਾ ਕੇ ਵੇਖੋ, ਇਹ ਮੈਂ ਚੁੱਕ ਦਿੰਨੀ ਆ।
ਚੱਲ ਲੈ ਆਉਂਦੀ। ਲੈ ਭਾਬੀ ਦਾ ਫੋਨ ਈ। ਸਤਿ ਸ਼੍ਰੀ ਅਕਾਲ ਭਾਬੀ ਜੀ, ਹੋਰ ਸੁਣਾਓ, ਠੀਕ ਠਾਕ ਜੀ? ਤੁਰ ਪਏ ਜੀ? ਅਸੀਂ ਤੇ ਤੁਹਾਨੂੰ ਉਡੀਕਣ ਡੇ ਹਾਂ। ਚੱਲ ਕੋਈ ਗੱਲ ਨਹੀਂ, ਤੇ ਫਿਰ ਕਿੱਦਣ ਆਓਗੇ? ਚਲੋ ਕੋਈ ਗੱਲ ਨਹੀਂ, ਜਦੋਂ ਵੀ ਆਉਣਾ ਹੋਊਗਾ ਨਾ ਫੋਨ ਕਰ ਦਿਓ। ਚਲੋ ਠੀਕ ਆ ਭਾਬੀ ਜੀ। ਅਸੀਂ ਤੇ ਸਵੇਰ ਦੀਆਂ ਨਾ ਭੱਜੀਆਂ ਹੀ ਫਿਰਨ ਡੀਆਂ ਹਾਂ ਵੀ ਛੇਤੀ ਕੰਮ ਨਿਬੇੜ ਲਈਏ, ਚੱਲ ਬੰਦਾ ਲਾਗੇ ਬਹਿਣ ਵਾਲਾ ਵੀ ਬਣਦਾ ਵਾ।
ਮੇਰੀ ਸੁਣ ਲੈ ਗੱਲ, ਜੇ ਮੇਰੇ ਪੁੱਛੇ ਤੋਂ ਬਿਨਾਂ ਗਿਆ ਨਾ ਉਹਨੂੰ ਛੱਡਣਾ ਤੇ ਤੂੰ ਵੀ ਉਹਨੇ ਦਿਨ ਉੱਥੇ ਹੀ ਰਹੀਂ, ਘਰ ਨਾ ਆਈ।
ਉਹ ਮੰਮੀ ਨਹੀਂ ਚੱਲੇ।
ਨਹੀਂ ਜਾ, ਚਲਾ ਜਾ, ਨਾਲੇ ਉਹਦੀ ਵੀ ਰੀਝ ਲੱਥੇਗੀ ਤੇ ਤੂੰ ਵੀ ਉਹਦੇ ਨਾਲ ਹੀ ਰਹੀਂ।
ਆਹੋ।
ਤੁਹਾਨੂੰ ਮੈਂ ਉਂਝ ਹੀ ਘਰੋਂ ਕੱਢ ਦੇਣਾ, ਬੇਦਖਲ ਕਰ ਦੇਣਾ, ਤੁਰੇ ਫਿਰਿਓ ਬਾਹਰ ਹੀ।
ਠੀਕ ਆ, ਕਰ ਦੋ।
ਆਹੋ, ਤੇ ਮੇਰੀ ਸੁਣ ਗੱਲ, ਮੱਝਾਂ ਬਾਹਰ ਕੱਢੀਆਂ ਨਹੀਂ ਕਿ ਨਹੀਂ ਉਹ?
ਅੱਗੇ ਬੇਦਖਲ ਨਾਲੋਂ ਘੱਟ ਕੀਤਾ ਤੁਸੀਂ। ਮੈਂ ਤੁਹਾਡਾ ਨੌਕਰ ਲੱਗਾ ਹਨਾ, ਕੰਮ ਕੋ ਕਹੀਏ ਉਹ ਤੁਸੀਂ ਮੰਨਦੇ ਹੈ ਨਹੀਂਗੇ। ਉਹ ਚੱਲਿਆ ਕੱਢਣ।
ਕਦੋਂ ਦੀ ਧੁੱਪ ਲੱਗੀ ਏ, ਬਿਨਾਂ ਆਖੇ ਤੋਂ ਕੱਢੀ ਨਾ ਜਿੰਨਾ ਚਿਰ ਮੈਂ ਆਖਾਂ ਨਾ। ਜੇ ਇਹੋ ਹੀ ਤੇ ਗੱਲ ਵੈ।
ਮੰਮੀ ਸਵੇਰੇ ਧੁੰਦ ਸੀ ਤਾਂ ਕਰਕੇ ਨਹੀਂ ਕੱਢੇ ਡੰਗਰ ਬਾਹਰ।
ਵੇ ਡੰਗਰ ਤੇ ਲੋਕੀ ਵੇਲੇ ਸਿਰ ਹੀ ਕੱਢ ਦਿੰਦੇ ਨੇ, ਸੂਰਜ ਮਗਰੋਂ ਚੜਦਾ, ਲੋਕੀ ਪਹਿਲਾਂ ਕੱਢ ਦਿੰਦੇ ਨੇ।
ਮੈਂ ਕੱਲ ਨੂੰ ਨਾ ਮਨੇਰੇ ਚਾਰ ਵਜੇ ਕੱਢ ਛੱਡਨੇ ਨੇ, ਆਪੇ ਮੁੜ ਕੇ ਬਿਮਾਰ ਹੋਣਗੇ।
ਮੱਤ ਦਈਏ ਨਾ ਤਾਂ ਅੱਗੋਂ ਪੁੱਠਾ ਪੈਂਦਾ ਵਾ। ਵੇਖਿਆ ਹੀ ਨਾ, ਨਿਆਣਿਆਂ ਦੀਆਂ ਗੱਲਾਂ ਤੇ ਇਹੋ ਹੀ ਨੇ, ਜੇ ਕੋਈ ਸਿਆਣਾ ਆਖੇ ਤਾਂ ਅੱਗੋਂ ਲੜਨ ਪੈਂਦੇ ਨੇ। ਕਦੋਂ ਦੇ ਲੋਕੀ ਮਨੇਰ ਦੇ ਡੰਗਰ ਬਾਹਰ ਕੱਢ ਛੱਡਦੇ ਨੇ, ਕਿੱਡਾ ਔਖਾ ਹੁੰਦਾ ਵਾ। ਇਹ ਵੀ ਉਹਦੇ ਹੀ ਮੱਤੇ ਚੱਲਦਾ ਵਾ ਜੋ ਉਹ ਆਖੇ।
ਲੈ ਚੰਗੇ ਲਿਆਣ ਗਏ, ਮੈਂ ਗੇਟ ਬੰਦ ਕਰਤਾ ਹੀ, ਨਹੀਂ ਤੇ ਫਿਰ ਕੁੱਤਿਆਂ ਨੇ ਹਵੇਲੀ ਚ ਆ ਜਾਣਾ ਸੀ ਅੰਦਰ। ਗੁਰਲੀਨ ਉਹਨਾਂ ਦਾ ਵੀ ਇੰਨਾ ਨਹੀਂ ਵੀ ਆਣ ਕੇ ਬੰਦਾ ਝਾਤੀ ਝੁੱਤੀ ਮਾਰ ਲੇ, ਗੇਟ ਹੀ ਬੰਦ ਕਰ ਛੱਡੇ। ਧੁੱਪ ਵਧੀਆ ਲੱਗ ਗਈ ਆ, ਹੁਣ ਇਦਾਂ ਕਰਦਾ ਵਾਂ, ਸ਼ਹਿਰ ਦਾ ਕੰਮ ਨਿਬੇੜ ਆਉਣਾ ਵਾਂ। ਇਹਨਾਂ ਨੂੰ ਕਹਿਣਾ ਵੀ ਜਿਹੜੀ ਜਿਹੜੀ ਚੀਜ਼ ਮੰਗਾਉਣੀ ਆ ਨਾ, ਉਹ ਹੁਣ ਦੱਸ ਦੋ, ਮੈਂ ਸ਼ਹਿਰੋਂ ਫੜ ਲਿਆਉਣਾ। ਉਹ ਨਾ ਪ੍ਰਾਹੁਣੇ ਘਰ ਆ ਜਾਣ ਤੇ ਸਾਡਾ ਜੇ ਚਾਹ ਪਾਣੀ ਦਾ ਕੋਈ ਇੰਤਜ਼ਾਮ ਹੀ ਨਾ ਹੋਇਆ ਹੋਵੇ।
ਰੋਜ਼ ਸੱਟ ਲਵਾ ਲੈਣੀ ਆ ਤੁਸੀਂ ਸਾਈਕਲ ਤੇ, ਤੇ ਤੂੰ ਇੱਥੇ ਵੜਿਆ ਪੁੱਤ। ਹੁਣ ਵਿਹੜਾ ਧੋਤਾ ਤੇ ਬੂਟਾਂ ਨਾਲ ਤੂੰ ਮਿੱਟੀ ਲੈ ਆਉਣੀ ਉਥੋਂ।
ਗੁਰਲੀਨ।
ਹਾਂਜੀ।
ਯਾਰ ਬਸ ਕਰੋ ਹੁਣ, ਤੁਸੀਂ ਸਫਾਈਆਂ ਕਰਦੇ ਰਹਿਣਾ ਵਾ। ਕੋਈ ਨਵੇਂ ਸਾਲ ਹੀ ਰਹਿਣ ਦੋ ਕਿ ਸਾਰਾ ਕੁਝ ਇਸੇ ਸਾਲ ਚ ਹੀ ਨਿਬੇੜ ਦੇਣਾ ਇੱਕੋ ਵਾਰੀ?
ਕਰ ਲਈ ਨਹੀਂ, ਕਰ ਲੀਆਂ ਸਫਾਈਆਂ ਤੇ।
ਤੇ ਮੈਂ ਚੱਲਿਆ ਸ਼ਹਿਰ ਨੂੰ, ਤੇ ਮੈਂ ਜਿਹੜੀ ਜਿਹੜੀ ਚੀਜ਼ ਹੈਗੀ ਹੈ ਨਾ, ਤੇ ਮੈਨੂੰ ਲਿਖ ਕੇ ਦੇ ਦਿਓ ਇੱਕ ਪਰਚੀ ਤੇ। ਮੁੜ ਕੇ ਉਹ ਨਾ ਬੈਠੇ ਖਲੋਤੇ ਫਿਰ ਕਹੋ ਵੀ ਆਹ ਚੀਜ਼ ਰਹਿ ਗਈ ਆ, ਤੇ ਫੜ ਕੇ ਲਿਆਓ, ਚੰਗੇ ਨਹੀਂ ਲੱਗੀਦਾ ਹੈਗਾ।
ਬਹਿ ਜਾ, ਦੱਸਦੀ ਆ ਤੁਹਾਨੂੰ ਮੈਂ।
ਦੱਸੋ ਕੀ ਦੱਸਣਾ ਹੁਣ?
ਸ਼ਹਿਰੋਂ ਕੀ ਮੰਗਾਉਣਾ ਵਾ? ਭਾਬੀ ਦਾ ਫੋਨ ਆਇਆ ਸੀ ਤੇ ਉਹ ਆਂਦੇ ਅੱਜ ਨਹੀਂ ਆਇਆ ਜਾਣਾ।
ਅੱਜ ਨਹੀਂ ਆਇਆ ਜਾਣਾ?
ਨਾ, ਹੁਣ ਇਹ ਜੇ ਫੋਨ ਆਇਆ ਸੀ ਤਾਂ ਅੱਗੇ ਕਹਿਣ ਦੇ ਵੀ ਸਵੇਰ ਦੀਆਂ ਤਿਆਰੀਆਂ ਕਰਕੇ ਮਰ ਚੱਲੀਆਂ, ਵੀ ਆਹ ਵੀ ਕੰਮ ਕਰ ਲਈਏ, ਆਹ ਵੀ ਕਰ ਲਈਏ, ਫਿਰ ਲਾਗੇ ਬਾਹਾਂਗੀਆਂ।
ਮੇਰੇ ਕੋ ਕੰਮ ਕੁੰਮ ਨੂੰ ਪੈ ਗਿਆ ਕਿ ਜਾਂ ਉਦਾਂ ਆਂਦੇ ਫੇਰ ਕਿਤੇ ਆਵਾਂਗੇ?
ਨਹੀਂ, ਕੋਈ ਕੰਮ ਪੈ ਗਿਆ ਸੀ ਓਦਾਂ ਤਾਂ ਉਹ ਆਂਦੇ ਪੱਕੀ ਤਿਆਰੀ ਸੀ ਆਉਣ ਦੀ, ਤੇ ਹੁਣ ਕਹਿਣ ਦੇ ਵੀ ਜਾਂ ਕੱਲ ਜਾਂ ਪਰਸੋਂ ਵੇਖਾਂਗੇ ਫਿਰ।
ਚਲੋ ਅਗਲੇ ਨੂੰ ਘਰ ਚ ਸੌ ਕੰਮ ਹੁੰਦੇ ਆ, ਜਾਂ ਫਿਰ ਉਹਨਾਂ ਨੂੰ ਕਹੋ ਵੀ ਫੋਨ ਤੇ ਗੱਲ ਕਰ ਲੈਣ ਜਿਹੜੀ ਕਰਨੀ ਆ, ਕਿ ਜਾਂ ਨਹੀਂ ਏਦਾਂ ਠੀਕ ਲੱਗਦਾ?
ਲਵ, ਉਹ ਗੱਲ ਨਹੀਂ ਆ, ਹੁਣ ਜੇ ਫੋਨ ਤੇ ਗੱਲ ਕਰੀਏ ਨਾ, ਭਾਬੀ ਨੇ ਕਹਿਣਾ ਮੈਂ ਆਉਣਗੀ ਆ ਤੇ ਤਾਂ ਡੇ ਕਰਨ। ਕੋਈ ਗੱਲ ਨਹੀਂ, ਆਉਣਗੇ ਤੇ ਫੇਰ ਹੀ ਗੱਲ ਕਰ ਲਾਂਗੇ।
ਗੁਰਲੀਨ, ਮੈਂ ਤੇ ਆਪ ਖੁਸ਼ ਹਾਂ ਵੀ ਚਲੋ ਕੋਈ ਭੈਣ ਭਰਾ ਆਵੇ ਤੇ ਸੌ ਖੁਸ਼ੀ ਹੁੰਦੀ ਆ, ਪਰ ਮੇਰੇ ਕਹਿਣ ਤੋਂ ਭਾਵੇਂ ਵੀ ਸਿਆਲੀ ਦਿਨ ਨੇ ਤੇ ਹਰੇਕ ਬੰਦੇ ਨੂੰ ਘਰ 'ਚ ਕੋਈ ਨਾ ਕੋਈ ਕੰਮ ਹੁੰਦਾ ਵਾ, ਤੇ ਜੇ ਨਹੀਂ ਅਗਲਿਆਂ ਦਾ ਟਾਈਮ ਲੱਗਦਾ ਤੇ ਆਪਾਂ ਫੋਨ ਤੇ ਕਰ ਲੈਂਦੇ ਆ ਗੱਲ। ਤੇ ਬਾਕੀ ਕੋਈ ਗੱਲ ਨਹੀਂ, ਜਿੱਦਣ ਵੀ ਆਉਣਗੇ ਜੀ ਆਇਆਂ ਨੂੰ। ਤੇ ਇਹ ਆ ਵੀ ਮੈਂ ਹੁਣ ਲੀੜਾ ਕੱਪੜਾ ਬਦਲਾਂ, ਮੈਂ ਬਾਊ ਬਣ ਕੇ ਬੈਠਾ ਵਾਂ।
ਨਹੀਂ ਤੇ ਸਵੇਰ ਦੇ ਬੈਠੇ ਹੋ ਕੰਮ ਨਿਬੇੜ ਕੇ।
ਕੰਮ ਨਿਬੇੜ ਕੇ ਨਾਲੇ ਇਹ ਆ ਵੀ ਸਪਰੇਅ ਹੁਣ ਕਰਨੀ, ਮੈਂ ਚੱਲ ਜਾ ਕੇ ਪੈਲੀ ਸਪਰੇਅ ਤੇ ਕਰੀਏ।
ਚੱਲ ਘਰ ਆਓ।
ਭਾਬੀ ਜੀ, ਆਣ ਕੇ ਚਾਹ ਲੈ ਜਿਓ। ਹਾਂ, ਮੈਂ ਨਾ ਕੁੜੀਆਂ ਦਾ ਦੁੱਧ ਗਰਮ ਕਰਦਾ।
ਆਈ ਕਵਲ। ਕਵਲ, ਦੁੱਧ ਕੋਈ ਗੱਲ ਨਹੀਂ, ਠਹਿਰ ਕੇ ਗਰਮ ਕਰ ਲਾਂਗੇ ਜਦੋਂ ਉਹਨਾਂ ਪੀਣਾ ਹੋਣਾ ਵਾ, ਤੇ ਰੋਟੀ ਤੇ ਹਜੇ ਉਹਨਾਂ ਖਾਧੀ ਆ। ਉਹਦਾ ਕਵਲ ਤੇਰਾ ਕਿੰਨਾ ਸੁੱਖ ਆ, ਅਸੀਂ ਦੋਵੇਂ ਜਾਣੀਆਂ ਝੱਟ ਹੀ ਕੰਮ ਕਰ ਲੈਣੀਆਂ, ਤੇ ਜਿੱਦਣ ਤੂੰ ਵਿਆਹੀ ਗਈ ਨਾ, ਫਿਰ ਮੈਂ ਇਕੱਲੀ ਜੀ ਹੋ ਜਾਣਾ ਵਾ। ਤੇਰੇ ਨਾਲ ਤੇ ਕਵਲ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਦਿਨ ਚੜਿਆ ਤੇ ਕਿਹੜੇ ਵੇਲੇ ਡੁੱਬ ਗਿਆ।
ਭਾਬੀ ਜੀ, ਸਹੀ ਗੱਲ ਹੈ ਤੁਹਾਡੀ, ਮਨ ਤਾਂ ਮੇਰਾ ਵੀ ਨਹੀਂ ਲੱਗਣਾ ਕਰਨਾ ਤੁਹਾਡੇ ਤੋਂ ਬਗੈਰ। ਚੱਲ ਕੋਈ ਨਹੀਂ, ਮੈਂ ਵੀ ਛੇਤੀ ਛੇਤੀ ਆ ਜਾ ਕਰਾਂਗੀ ਤੇ ਤੁਸੀਂ ਵੀ ਮੇਰੇ ਕੋਲ ਆ ਜਾਇਆ ਕਰਿਓ। ਜੇ ਮੈਂ ਤੁਹਾਡੇ ਕੋਲ ਛੇਤੀ ਛੇਤੀ ਆਇਆ ਕਰੀ ਨਾ, ਤੁਸੀਂ ਵੀ ਭੂਆ ਵਾਂਗੂ ਕਹਿਣਾ ਵਾ, ਕਵਲ ਵੀ ਦੂਜੇ ਕੁ ਦਿਨ ਆ ਜਾਂਦੀ ਹੈ ਸਾਡੇ ਕੋਲ।
ਕਵਲ, ਇਹ ਤਾਂ ਮੈਂ ਕਦੀ ਵੀ ਨਹੀਂ ਕਿਹਾ ਕਰਨਾ, ਤੇਰਾ ਤੇ ਭੂਆ ਚ ਪਤਾ ਕਿੰਨਾ ਫਰਕ ਆ। ਕਵਲ, ਅੱਜ ਹਾਂ ਗੱਲ ਕਹੀ ਆ, ਅੱਗੇ ਤੋਂ ਨਾ ਏਦਾਂ ਕਹੀਂ। ਤੂੰ ਮੇਰੀ ਧੀਆਂ ਵਰਗੀ ਆ, ਮੈਂ ਕਦੀ ਨਹੀਂ ਸਮਝਿਆ ਵੀ ਤੂੰ ਮੇਰੀ ਨਨਾਣ ਆ। ਪਲਕ ਰੋਜ਼ 'ਚ ਤੇ ਮੈਂ ਤੇਰੇ 'ਚ ਕਦੀ ਨਹੀਂ ਬਹੁ ਫਰਕ ਸਮਝਿਆ। ਜਿੱਦਾਂ ਸਾਡਾ ਦੋਵਾਂ ਦਾ ਨਨਾਣ ਭਰਜਾਈ ਦਾ ਪਿਆਰ ਆ ਨਾ, ਅਗਲੇ ਪਰਿਵਾਰ ਨਾਲ ਵੀ ਏਦਾਂ ਹੀ ਕਰੀ।
ਠੀਕ ਹੈ ਭਾਬੀ ਜੀ, ਜਿੱਦਾਂ ਤੁਸੀਂ ਕਹੋਗੇ ਨਾ ਤੇ ਮੈਂ ਉਦਾਂ ਹੀ ਕਰਾਂਗੀ।
ਤੇ ਜੇ ਕੋਈ ਗੱਲ ਨਹੀਂ, ਜੇ ਗੱਲ ਦਾ ਕੋਈ ਨਾਮ ਹੀ ਨਾ ਪਤਾ ਲੱਗੇ ਤੇ ਮੈਨੂੰ ਫੋਨ ਕਰਕੇ ਤੇ ਪੁੱਛ ਲਿਆ, ਤੇ ਕਦੇ ਜਵਾਬ ਨਾ ਦਿਆ ਕਰੀ ਕਿਸੇ ਨੂੰ, ਠੀਕ ਆ?
ਠੀਕ ਹੈ।
ਕਈ ਵਾਰੀ ਕੋਈ ਕੋਈ ਗੁੱਸੇ ਵੀ ਹੋ ਜਾਏਗਾ ਤੇ ਕੋਈ ਗੱਲ ਨਹੀਂ, ਜਰ ਲਈ ਦੀ ਹੋਈ ਦੀ ਆ। ਲੜਾਈ ਝਗੜਾ ਨਾ ਘਰਾਂ 'ਚ ਚੱਲਦਾ ਰਹਿੰਦਾ, ਜਿੱਥੇ ਚਾਰ ਜੀ ਹੋਏ ਤੇ ਉੱਥੇ ਭਾਂਡੇ ਖੜਕ ਵੀ ਪੈਂਦੇ ਆ। ਘਰ ਦੀ ਗੱਲ ਨਾ ਘਰ ਵਿੱਚ ਹੀ ਰੱਖੀ ਦੀ ਆ, ਨਾ ਤੂੰ ਉੱਥੋਂ ਦੀ ਇੱਥੇ ਦੱਸੀ ਤੇ ਨਾ ਇੱਥੋਂ ਦੀ ਉੱਥੇ ਦੱਸੀ। ਏਦਾਂ ਫਿਰ ਗੱਲਾਂ ਮੂੰਹ 'ਚ ਨਿਕਲ ਜਾਣ ਨਾ ਤੇ ਫਿੱਕ ਪੈ ਜਾਂਦੀ ਆ ਨਿੱਕੀਆਂ ਨਿੱਕੀਆਂ ਗੱਲਾਂ ਦੀ।
ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਫਿਕਰ ਨਾ ਕਰੋ, ਇਹ ਜਿਹਾ ਮੈਂ ਕਦੇ ਨਹੀਂ ਕਰਾਂਗੀ ਜਿਹਦੇ ਨਾਲ ਤੁਹਾਡੀ ਇੱਜ਼ਤ ਘਟੇ। ਚਾਹ ਠੰਡੀ ਹੋ ਗਈ, ਇਹ ਪੀ ਲਈਏ ਪਹਿਲਾਂ।
ਚੱਲ ਆ ਕਵਲ, ਪੀ ਲਈਏ। ਮੈਂ ਤਾਂ ਉਦਾਂ ਹੀ ਨਾ ਜੇ ਇਹ ਤੈਨੂੰ ਆਨੀ ਆ ਤੇ ਇਹ ਗੱਲ ਦਾ ਗੁੱਸਾ ਨਾ ਕਰੀ, ਮੈਂ ਨਾ ਇੱਕ ਮਾਂ ਦੇ ਤੌਰ ਤੇ ਤੈਨੂੰ ਸਮਝਾਉਣੀ ਆ।
ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਸਮਝਾਉਣ ਹੀ ਦੇ, ਸਮਝਾਉਣਾ ਵੀ ਚੰਗਾ ਵਾ। ਤੁਸੀਂ ਕਿਹੜਾ ਕੋਈ ਮਾੜਾ ਸੋਚਿਆ ਮੇਰੇ ਬਾਰੇ?
ਚੱਲ ਆ ਜਾ ਕਵਲ, ਉੱਥੇ ਬਾਹਰ ਪੀ ਲੈਣ, ਚਾਹ ਲੈ ਆ, ਮੈਂ ਵੇਖਾਂ ਰੋਜ਼ ਉਹਨਾਂ ਨੂੰ।
ਨਹੀਂ, ਮੇਰੀ ਸੁਣ ਹਾਂ ਗੱਲ, ਉਹਨੂੰ ਅੱਗੇ ਲਾ ਛੱਡਣੀ ਆ, ਮਾਂ ਪੁੱਤਰਾਂ 'ਚ ਪਾਟਕ ਪਾਉਣੀ। ਜਿਹੜੀ ਗੱਲ ਕਰਨੀ ਹੁੰਦੀ ਤੂੰ ਆਪ ਕਰਿਆ ਕਰ ਹਾਂ ਮੇਰੇ ਨਾਲ।
ਮੰਮੀ, ਮੈਂ ਤੁਹਾਨੂੰ ਕੀ ਕਿਹਾ ਵਾ?
ਤੈਨੂੰ ਕੀ ਲੋੜ ਆ ਆਖਣ ਦੀ? ਉਹ ਲਖਾ ਮੇਰੇ ਨਾਲ ਗੱਲਾਂ ਕਰਨ ਨੂੰ। ਕੀ ਤੂੰ ਆਨੀ, ਮੈਂ ਪੇਕੇ ਜਾਣਾ ਵਾ?
ਮੰਮੀ, ਕਿਹਾ ਹੀ ਤੁਸੀਂ ਨਾ ਕੀਤੀ ਤੇ ਹੁਣ ਮੈਂ ਨਹੀਂ ਜਾਣਾ ਹੈਗਾ। ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ ਆ? ਜਿੱਦਾਂ ਤੁਸੀਂ ਕਿਹਾ ਉਦਾਂ ਮੰਨ ਤੇ ਲਿਆ ਵਾ।
ਹੁਣ ਮੈਂ ਆਪ ਹੀ ਆਣ ਕੇ ਆਖਿਆ ਨਾ ਗੱਲਾਂ ਕਰਨ ਨੂੰ, ਤੂੰ ਉਹਨੂੰ ਮੇਰੇ ਨਾਲ ਡਾਹ ਦਿੰਦੀ ਆ, ਆਪ ਤੂੰ ਚੰਗੀ ਭਲੀ ਰਹਿਨੀ ਆ। ਕਿਤੇ ਨਹੀਂ ਜਾਣਾ ਹੈਗਾ, ਚੁੱਪ ਕਰਕੇ ਤੇ ਇੱਥੇ ਬੈਠੀ ਰਹੋ।
ਮੈਂ ਮੰਮੀ ਕਿਤੇ ਨਹੀਂ ਚੱਲੀ ਹੈਗੀ। ਜਿੰਨਾ ਟਾਈਮ ਤੱਕ ਤੁਸੀਂ ਕਹੋਗੇ ਨਾ ਨਾ ਉਨਾ ਟਾਈਮ ਤੱਕ ਮੈਂ ਵੀ ਨੀ ਹੁਣ ਇਸ ਘਰੋਂ ਪੈਰ ਪੁੱਟਣਾ। ਕਿੰਨਾ ਕੁ ਟਾਈਮ ਤੱਕ ਤੁਸੀਂ ਆਪਣੇ ਦਿਲ ਨੂੰ ਕਠੋਰ ਕਰਕੇ ਰੱਖ ਛੱਡੋਗੇ? ਇੱਕ ਨਾ ਇੱਕ ਦਿਨ ਤਾਂ ਤੁਹਾਨੂੰ ਮੇਰੇ ਤੇ ਤਰਸ ਆਊਗਾ ਹੀ ਨਾ। ਤੁਹਾਡਾ ਜਾਣ ਨੂੰ ਦਿਲ ਕਰਦਾ, ਮੇਰਾ ਵੀ ਦਿਲ ਕਰਦਾ, ਮੇਰੇ ਬਾਰੇ ਵੀ ਥੋੜਾ ਬਹੁਤਾ ਸੋਚ ਲਓ ਹਾਂ।
ਸੋਚਣ ਨੂੰ ਤੇ ਮੈਂ ਸੋਚਾਂਗੀ, ਮੈਂ ਨਿਆਣੀ ਨਹੀਂ ਹੈਗੀ ਵੀ ਮੈਂ ਨਿਆਣੀ, ਮੇਰੀ ਵੀ ਸਾਰੀ ਉਮਰ ਲੰਘੀ ਹੈ, ਕਾਲਿਆਂ ਤੋਂ ਚਿੱਟੇ ਹੋ ਗਏ ਨੇ। ਉਹਨਾਂ ਨੂੰ ਵੀ ਸੋਚਣਾ ਚਾਹੀਦਾ ਨਾ, ਧੀ ਵਾਲਿਆਂ ਨੂੰ ਵੀ।
ਉਹ ਮੰਮੀ, ਆਉਣਾ ਉਹਨਾਂ ਨੇ ਵੀ, ਉਹਨਾਂ ਨੂੰ ਕੰਮ ਕਾਰ ਹੀ ਕੋਈ ਨਹੀਂ, ਆਉਣਾ ਉਹਨਾਂ ਨੇ, ਰੱਖ ਲਿਓ ਜਿੰਨੇ ਦਿਨ ਮਰਜ਼ੀ ਲਾ ਲਿਓ ਰੀਝ।
ਮੈਨੂੰ ਕੀ ਲੋੜ ਆ ਰੱਖਣ ਦੀ? ਧੀ ਕੋਲ ਤਾਂ ਕਿੰਨਾ ਕੁ ਚਿਰ ਰਿਹਾ ਜਾਂਦਾ ਹੈ। ਧੀ ਕੋਲ ਤਾਂ ਰਾਤ ਦੀ ਵੀ ਰੋਟੀ ਮਸਾਂ ਖਾਧੀ ਜਾਂਦੀ ਹੈ, ਪਰ ਉਹ ਜੋ ਮੈਨੂੰ ਆਂਦਾ ਵਾ, ਮੰਮੀ ਉਹਨੇ ਮਿਲਣ ਜਾਣਾ ਵਾ, ਫਰਜ਼ ਵਾ ਵੀ ਉਹ ਆਉਣ ਧੀ ਕੋਲ, ਫੇਰ ਤੂੰ ਸੱਤ ਵਾਰੀ ਜਾਈ, ਫੇਰ ਸਾਰੀ ਉਮਰ ਮਿਲਣਾ ਹੀ ਹੈ।
ਇੰਨੀਆਂ ਮੰਮੀ ਜਿੱਦਾਂ ਨਹੀਂ ਕਰੀਦੀਆਂ ਹੁੰਦੀਆਂ। ਮੇਰੇ ਚਾਚੇ ਤਾਏ ਦੀਆਂ ਕੁੜੀਆਂ ਆਈਆਂ ਸੀ ਤੇ ਉਹ ਕਹਿੰਦੀਆਂ ਸੀ ਵੀ ਚੱਲ ਆ ਜਾ, ਸਾਡੇ ਨਿਆਣਿਆਂ ਨੂੰ ਛੁੱਟੀਆਂ ਹੋਈਆਂ ਤੇ ਅਸੀਂ ਵੀ ਆਈਆਂ ਵਾ, ਤੇ ਪੱਜ ਨਾਲ ਮਿਲ ਮੁੱਲ ਲਈਦਾ, ਓਦਾਂ ਕਿੱਥੇ ਕਿਸੇ ਕੋਲ ਆਇਆ ਜਾਇਆ ਜਾਂਦਾ ਵਾ। ਤੇ ਕੋਈ ਤੁਸੀਂ ਕਹਿਣਾ ਨਹੀਂ ਜਾਣਾ ਤੇ ਮੈਂ ਨਹੀਂ ਜਾਂਦੀ ਹੈਗੀ, ਐਵੇਂ ਇੰਨਾ ਗੁੱਸਾ ਨਾ ਕਰੋ।
ਚੱਲ ਫਿਰ ਠੀਕ ਹੈ, ਚੁੱਪ ਕਰਕੇ ਤੇ ਬੈਠੀ ਰਹੋ, ਜਦੋਂ ਮੈਂ ਆਖਾਂਗੀ ਫੇਰ ਜਾਈ।
ਇਹਨਾਂ ਦਾ ਵੀ ਨਾ ਕੋਈ ਹਾਲ ਨਹੀਂ ਹੈਗਾ।
ਕੀ ਬੜਬੜ ਕਰਨ ਡਈ ਹੈ? ਮੇਰੀ ਸੁਣ ਗੱਲ, ਰੋਟੀ ਪਾਣੀ ਪਕਾ ਲਿਆ ਈ ਨਾ ਤੇ ਕਿਤੇ ਚੌਂਕੇ 'ਚ ਝਾੜੂ ਵੀ ਲਾ ਛੜਿਆ ਕਰ।
ਕੋਈ ਗੱਲ ਨਹੀਂ, ਲਾ ਲੈਣੀ।
ਇੱਕ ਚੱਜਿਆ ਨੂੰ ਏਦਾਂ ਨਾ ਕਰਿਆ ਕਰ ਵੀ ਗੋਡੇ ਗੋਡੇ ਉੱਥੇ ਧੂੜਾ ਖਿਲੜਿਆ, ਆਟਾ ਖਿਲੜਿਆ। ਲੋਕੀ ਤੇ ਪਹਿਲਾਂ ਰੋਟੀ ਪਾਣੀ ਅੰਦਰ ਧਰ ਕੇ ਨਾ ਚੌਂਕੇ 'ਚ ਐ ਸਾਫ਼ ਸਫਾਈ ਕਰਕੇ ਫੇਰ ਬਾਹਰ ਨਿਕਲਦੇ ਨੇ। ਕਿ ਚੱਜੀਆਂ ਵਾਲੀਆਂ ਗੱਲਾਂ ਨਾ ਕਰਿਆ ਕਰ, ਤੈਨੂੰ ਮੱਤ ਨਹੀਂ ਸਿਖਾਈ ਕਿਸੇ ਨੇ? ਨਾ ਤੈਨੂੰ ਲੱਗਦਾ ਮੈਨੂੰ ਕਿਸੇ ਨੇ ਚੌਂਕੇ 'ਚ ਹੀ ਵਾੜਿਆ ਵਾ।
ਗੱਲ ਤੇ ਮੰਮੀ ਮੈਨੂੰ ਸਾਰੀ ਦਿੱਤੀ ਸੀ, ਤਾਂ ਹੀ ਤੇ ਆਉਂਦਿਆਂ ਚੁੱਲ੍ਹੇ ਤੇ ਕਰਨ ਲੱਗ ਪਈ ਹਾਂ ਕੰਮ। ਪਿੱਛੇ ਤੇ ਹੀ ਗੈਸ ਸਿਲੰਡਰ ਤੇ ਹੀ ਕਰਦੇ ਰਹੇ ਆ, ਮੈਂ ਤੇ ਕਦੇ ਅੱਗ ਬਾਲੀ ਨਹੀਂ ਸੀ, ਤੇ ਫਿਰ ਵੀ ਤੁਸੀਂ ਮੈਨੂੰ ਦੇ ਉਹ ਗੱਲਾਂ ਸੁਣਾਉਣ।
ਹਾਂ, ਜਿਹੜੀ ਤੇਰੀ ਜ਼ੁਬਾਨ ਚੱਲਣ ਡਈ ਹੈ ਨਾ, ਇਹ ਨੀ ਮੈਨੂੰ ਚੰਗੀ ਲੱਗਦੀ, ਕੈਂਚੀ ਵਾਂਗੂ ਚਲਾਈ ਜਾਂਦੀ ਹੈ। ਆਹ ਨੀ ਕਦੀ ਇੰਨਾ ਸਿਲੰਡਰ ਬਾਲਿਆ, ਕਿਸੇ ਦੇ ਆਇਆ ਗਿਆ ਹੈਗਾ ਵਾ, ਚੁੱਲ੍ਹੇ ਤੇ ਸਾਰਾ ਕੰਮ ਕਰੀਦਾ। ਤੇ ਚੱਲ ਆ ਚੁੱਪ ਕਰਕੇ ਸਫਾਈ ਕਰ ਚੌਂਕੇ ਦੀ।
ਆ ਮੰਮੀ, ਕਰਦੀ ਤੇ ਹੈਗੀ ਆ, ਮੈਨੂੰ ਲੱਗਦਾ ਤੁਹਾਨੂੰ ਉਂਝ ਹੀ ਨਹੀਂ ਰੋਟੀ ਪਚਦੀ ਜਿੰਨਾ ਚਿਰ ਮੇਰੇ ਨਾਲ ਨਾ ਆਡਾ ਲਾ ਲਓ।